ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਪੰਜਾਬੀ ਕਿਚਨ ਵਲੌਗਸ ਤੇ। ਹੋਰ ਸੁਣਾਓ ਜੀ, ਕਿਵੇਂ ਹੋ ਤੁਸੀਂ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਇਹ ਬਣਾ ਰਹੀ ਸੀ ਜੀ ਮੈਂ ਪੂੜੇ ਅੱਜ। ਬਣਾਵਾਂਗੇ ਜੀ ਥੋੜੇ ਜਿਹੇ ਆਪਾਂ, ਜ਼ਿਆਦਾ ਨਹੀਂ ਬਣਾਉਣੇ। ਖੀਰ ਬਣੀ ਹੋਈ ਸੀ ਆਪਣੀ ਦਸਵੀਂ ਕਰਕੇ। ਇਹ ਕੌਲੀ ਅੱਧੀ ਕੁ ਹੋਊਗੀ, ਅੱਧੀ ਤੋਂ ਥੋੜਾ ਜਿਹਾ ਵੱਧ ਹੋਊਗਾ ਗੁੜ, ਡਲੀਆਂ ਕਰਕੇ ਉੱਪਰ ਤੱਕ ਸੀਗਾ। ਇਹਨੂੰ ਆਪਾਂ ਉਬਾਲ ਲਾਂਗੇ ਜੀ, ਚੰਗੀ ਤਰ੍ਹਾਂ ਖੋਰ ਲਾਂਗੇ। ਆਟੇ ਦੇ ਵਿੱਚ ਨਹੀਂ ਸੌਂਫ ਪਾਉਂਦੀ ਜੀ ਮੈਂ, ਇੱਥੇ ਹੀ ਪਾ ਲੈਂਦੀ ਹਾਂ। ਇਹਦੇ ਵਿੱਚ ਉਬਾਲ ਲਾਂਗੇ ਆਪਾਂ। ਵਿੱਚ ਪਾਈ ਹੋਈ ਬੱਚੇ ਨਹੀਂ ਖਾਂਦੇ ਜੀ। ਥੋੜੀ ਜਿਹੀ ਪਾਵਾਂਗੇ ਜੀ ਅਜਵਾਇਣ, ਬਿਲਕੁਲ ਦੋ ਚੁਟਕੀ ਪਾਵਾਂਗੇ। ਤੇ ਦੋ ਤਿੰਨ ਆਪਾਂ ਪਾ ਲਾਂਗੇ ਜੀ ਇਹਦੇ ਵਿੱਚ ਇਲਾਇਚੀਆਂ ਛੋਟੀਆਂ, ਤਿੰਨ ਪਾ ਲਾਂਗੇ ਜੀ। ਬਸ ਖੀਰ ਬਣੀ ਹੋਈ ਕਰਕੇ ਆਪਾਂ ਬਣਾ ਰਹੇ ਹਾਂ ਜੀ। ਇਹ ਬੱਚੇ ਤਾਂ ਮਿੱਠਾ ਖਾ ਕੇ ਖੁਸ਼ ਨਹੀਂ ਹੁੰਦੇ, ਘੱਟ ਹੀ ਖੁਸ਼ ਨੇ। ਤੇ ਇੱਕ ਸਾਉਣ ਚ ਬਣਾਉਂਦੇ ਵੀ ਹੁੰਦੇ ਨੇ ਜੀ, ਤਾਂ ਕਰਕੇ ਆਪਾਂ ਬਣਾ ਲਾਂਗੇ। ਆਪਣੇ ਪੰਜਾਬ ਦੇ ਵਿੱਚ ਇਹ ਜ਼ਰੂਰ ਬਣਾਏ ਜਾਂਦੇ ਨੇ, ਸਾਰੀਆਂ ਭੈਣਾਂ ਨੇ ਤਕਰੀਬਨ ਬਣਾ ਹੀ ਲਏ ਨੇ ਜੀ। ਮੈਂ ਹੀ ਲਾਸਟ ਤੇ ਆ। ਕੋਈ ਇੰਨਾ ਜ਼ਿਆਦਾ ਮੀਂਹ ਜਿਹਾ ਨਹੀਂ ਪਿਆ ਜੀ, ਥੋੜਾ ਜਿਹਾ ਸੜਾਕਾ ਜਿਹਾ ਪੈ ਜਾਂਦਾ ਸੀ, ਹਟ ਜਾਂਦਾ ਸੀ। ਜਿਵੇਂ ਝੜੀ ਜਿਹੀ ਲੱਗੀ ਹੋਵੇ ਸਾਉਣ 'ਚ, ਫੇਰ ਇਹੋ ਜਿਹਾ ਕੁਛ ਬਣਾ ਕੇ ਖਾਣ ਨੂੰ ਵਧੀਆ ਦਿਲ ਕਰਦਾ। ਅੱਜ ਵੀ ਗਰਮੀ ਤਾਂ ਹੈਗੀ ਹੈ ਜੀ, ਪਰ ਆਪਾਂ ਚਲੋ ਕਿਹੜਾ ਜ਼ਿਆਦਾ ਬਣਾਉਣੇ ਨੇ, ਥੋੜੀ ਬਣਾਵਾਂਗੇ। ਖੀਰ ਆਪਣੀ ਬਣੀ ਹੋਈ ਹੈ, ਇਹ ਪੂੜੇ ਬਣਾ ਲਾਂਗੇ ਜੀ। ਇਹਨੂੰ ਉਬਾਲ ਕੇ ਪਹਿਲਾਂ ਆਪਾਂ ਠੰਡਾ ਕਰ ਲਾਂਗੇ ਪਾਣੀ ਨੂੰ, ਚੰਗੀ ਤਰ੍ਹਾਂ ਉਬਾਲਾਂਗੇ ਜੀ। ਜਿਹੜਾ ਵਿੱਚ ਆਪਾਂ ਸਮਾਨ ਪਾਇਆ, ਸੌਂਫ, ਅਜਵਾਇਣ, ਇਲਾਇਚੀਆਂ, ਇਹਨਾਂ ਦਾ ਫਲੇਵਰ ਸਾਰਾ ਪਾਣੀ ਦੇ ਵਿੱਚ ਆ ਜੇ ਚੰਗੀ ਤਰ੍ਹਾਂ। ਰਿੱਝਣ ਲੱਗ ਗਿਆ ਜੀ ਪਾਣੀ ਆਪਣਾ, ਗੁੜ ਤਾਂ ਆਪਣਾ ਮੈਲਟ ਹੋ ਗਿਆ। ਗਰਮੀ ਕਰਕੇ ਢਿੱਲਾ ਜਿਹਾ ਹੋ ਜਾਂਦਾ ਜੀ ਗੁੜ, ਛੇਤੀ ਮੈਲਟ ਹੋ ਜਾਂਦਾ। 2 ਕੁ ਮਿੰਟ ਆਪਾਂ ਇਹਨਾਂ ਨੂੰ ਐਂ ਰਿੰਨੀ ਚੱਲਾਂਗੇ ਜੀ, ਫਿਰ ਗੈਸ ਬੰਦ ਕਰਾਂਗੇ। ਜਿਵੇਂ ਕਿਹਾ ਜੀ ਬੱਚਿਆਂ ਨੇ, ਤਵੇ ਵਾਲੇ ਬਣਾਉਣ ਨੂੰ ਕਿਹਾ ਤਾਂ ਉਹ ਬਣਾ ਲਾਂਗੇ, ਜੇ ਮਾਲਪੂੜੇ ਬਣਾਉਣ ਨੂੰ ਕਿਹਾ ਤਾਂ ਉਹ ਬਣਾ ਲਾਂਗੇ ਜੀ। ਪਹਿਲਾਂ ਮੈਂ ਇੱਕ ਦੋ ਵਾਰੀ ਇਹ ਬਣਾਏ ਨੇ, ਜ਼ਿਆਦਾ ਵਾਰੀ ਨਹੀਂ ਬਣਾਏ ਜੀ।
ਪਾਣੀ ਆਪਣਾ ਠੰਡਾ ਹੋ ਗਿਆ ਜੀ, ਘੋਲ ਲੈਂਦੇ ਹਾਂ ਆਟਾ। ਹੁਣ ਆਪਾਂ ਇਹਨੂੰ ਪੁਣ ਲਾਂਗੇ ਪਾਣੀ ਨੂੰ। ਅੱਧੀ ਕੌਲੀ ਤੋਂ ਵੱਧ ਸੀਗਾ ਗੁੜ ਆਪਣਾ, ਇੱਕ ਕੌਲੀ ਤੋਂ ਥੋੜਾ ਜਿਹਾ ਉੱਪਰ ਆਪਾਂ ਆਟਾ ਪਾ ਲਾਂਗੇ, ਇੰਨਾ ਕੁ ਹੋਰ ਪਾ ਲਾਂਗੇ ਜੀ। ਥੋੜਾ ਥੋੜਾ ਪਾਣੀ ਪਾ ਕੇ ਇਹਨੂੰ ਘੋਲ ਲਾਂਗੇ ਆਪਾਂ। ਥੋੜਾ ਥੋੜਾ ਪਾਣੀ ਪਾ ਕੇ ਘੋਲਾਂਗੇ ਜੀ ਤਾਂ ਗੱਠਾਂ ਨਹੀਂ ਬਣਨਗੀਆਂ ਜੀ ਇਹਦੀਆਂ, ਛੇਤੀ ਘੁਲ ਜੂਗਾ। ਜੇ ਆਪਾਂ ਇੱਕ ਵਾਰ 'ਚ ਜ਼ਿਆਦਾ ਪਾਣੀ ਪਾ ਦਿੰਦੇ ਹਾਂ, ਫਿਰ ਉਹ ਗੱਠਾਂ ਘੋਲਣ ਤੇ ਵੱਧ ਟਾਈਮ ਲੱਗਦਾ ਜੀ। ਥੋੜਾ ਜਿਹਾ ਟਾਈਮ ਤਾਂ ਲੱਗੂਗਾ ਜੀ ਇਹਨੂੰ ਘੋਲਣ ਤੇ। ਗੱਠਾਂ ਤੋਂ ਹੁੰਦਾ ਜੀ ਵੀ ਗੱਠਾਂ ਨਾ ਬਣਨ, ਫਿਰ ਪੂੜੇ ਵਧੀਆ ਨਹੀਂ ਬਣਦੇ। ਘੋਲਿਆ ਇਹ ਹੱਥ ਨਾਲ ਹੀ ਜਾਊਗਾ ਜੀ। ਲਓ ਜੀ, ਆਪਾਂ ਇਹਨੂੰ ਘੋਲ ਲਈਏ ਪਹਿਲਾਂ, ਫਿਰ ਦਿਖਾਉਂਦੇ ਹਾਂ ਤੁਹਾਨੂੰ। ਲਓ ਜੀ, ਆਪਾਂ ਬਣਾ ਕੇ ਦੇਖਦੇ ਹਾਂ ਮਾਲਪੂੜੇ, ਦੇਖਦੇ ਹਾਂ ਜੀ ਕਿਵੇਂ ਦੇ ਬਣਦੇ ਨੇ। ਤੇਲ ਆਪਣਾ ਮੀਡੀਅਮ ਕਰਨਾ। ਇਹ ਬੈਟਰ ਆਪਾਂ ਇੰਨਾ ਕੁ ਗਾੜਾ ਰੱਖਿਆ ਜੀ। ਤੇਲ ਆਪਣਾ ਮੀਡੀਅਮ ਗਰਮ ਹੋਣਾ ਚਾਹੀਦਾ, ਜੇ ਜ਼ਿਆਦਾ ਗਰਮ ਹੋਊਗਾ ਜੀ ਫਿਰ ਪਾਉਣ ਸਾਰ ਮੱਚ ਜੂਗਾ, ਵਧੀਆ ਨਹੀਂ ਬਣਨੇ।
ਜੇ ਪਹਿਲੇ ਇੱਕ ਦੋ ਖਰਾਬ ਵੀ ਹੋ ਜਾਣਗੇ ਜੀ, ਕਈ ਵਾਰੀ ਹੋ ਜਾਂਦੇ ਨੇ ਜੀ, ਪਹਿਲਾ ਜਾਂ ਦੂਸਰਾ, ਫਿਰ ਆਪੇ ਵਧੀਆ ਬਣਨ ਲੱਗ ਜਾਂਦੇ ਨੇ। ਬਸ ਆਪਣਾ ਜਿਹੜਾ ਇਹ ਘੋਲ ਤਿਆਰ ਕਰਿਆ ਹੋਇਆ, ਇਹ ਪਰਫੈਕਟ ਹੋਣਾ ਚਾਹੀਦਾ। ਲਓ ਜੀ, ਆਪਾਂ ਇਹਦਾ ਪਾਸਾ ਚੇਂਜ ਕਰਤਾ। ਇੰਨੀ ਪਰਫੈਕਟ ਤਾਂ ਮੈਂ ਵੀ ਨਹੀਂ ਹੈਗੀ ਜੀ, ਬਸ ਖਾਣ ਜੋਗੇ ਆਪਾਂ ਬਣਾ ਲੈਂਦੇ ਹਾਂ। ਪਹਿਲਾਂ ਵਾਲੀਆਂ ਪੁਰਾਣੀਆਂ ਬੀਬੀਆਂ ਨੂੰ ਇਹ ਚੀਜ਼ਾਂ ਜ਼ਿਆਦਾ ਬਣਾਉਣੀਆਂ ਆਉਂਦੀਆਂ ਸੀ ਜੀ। ਹੁਣ ਦੇ ਬੱਚੇ ਘੱਟ ਲਾਈਕ ਕਰਦੇ ਨੇ ਜੀ, ਤਾਂ ਕਰਕੇ ਫਿਰ ਘੱਟ ਬਣਦੀਆਂ ਨੇ। ਦੂਸਰੀਆਂ ਚੀਜ਼ਾਂ ਪੀਜ਼ੇ ਬਰਗਰ ਖਾ ਕੇ ਜ਼ਿਆਦਾ ਖੁਸ਼ ਨੇ। ਕਿੰਨਾ ਸੋਹਣਾ ਕਲਰ ਆਇਆ ਜੀ। ਲਓ ਜੀ, ਛੋਟੇ ਹੀ ਬਣਾਵਾਂਗੇ ਆਪਾਂ। ਇੱਕ ਜਗ੍ਹਾ ਤੇ ਪਾ ਦੇਣਾ ਜੀ ਇਹ ਕੜਛੀ ਨਾਲ, ਹਿਲਾਉਣਾ ਨਹੀਂ ਹੈਗਾ, ਆਪਣੇ ਆਪ ਹੀ ਫੈਲ ਜਾਂਦਾ। ਗੈਸ ਦਾ ਸੇਕ ਆਪਣਾ ਮੀਡੀਅਮ ਰੱਖਿਆ ਹੋਇਆ। ਜੇ ਜ਼ਿਆਦਾ ਘੱਟ ਹੋਊਗਾ ਜੀ, ਤੇਲ ਠੰਡਾ ਹੋਊ, ਫੇਰ ਵੀ ਨਹੀਂ ਇਹ ਵਧੀਆ ਬਣਦੇ, ਜੇ ਤੇਜ਼ ਹੋਊਗਾ ਫੇਰ ਜਲ ਜਾਂਦੇ ਨੇ। ਵੇਖੋ ਜੀ, ਸਾਈਡਾਂ ਤਾਂ ਆਪਣੇ ਆਪ ਛੱਡ ਜਾਂਦਾ, ਜਿੱਥੇ ਵਿਚਾਲੇ ਆਪਾਂ ਪਾਉਂਦੇ ਆ ਕੜਛੀ ਨਾਲ ਥੋੜ੍ਹਾ ਜਿਹਾ ਉੱਥੇ ਬਸ ਥੱਲੇ ਲੱਗਿਆ ਹੁੰਦਾ ਜੀ, ਮਾੜੇ ਜਿਹੇ ਨਾਲ ਉਹ ਵੀ ਹੋ ਜਾਂਦਾ। ਲਓ ਜੀ, ਲਹਿ ਗਿਆ ਥੱਲੇ ਮਾੜੇ ਜਿਹੇ ਨਾਲ, ਆਪਣੇ ਆਪ ਉੱਪਰ ਆ ਜਾਂਦਾ। ਚਿਮਟੇ ਨੂੰ ਲੱਗ ਗਿਆ ਜੀ ਇੱਧਰਲੀ ਸਾਈਡ ਤੋਂ। ਜਦੋਂ ਚਿਮਟੇ ਨਾਲ ਆਪਾਂ ਚੱਕਦੇ ਹਾਂ ਘੁੱਟ ਕੇ ਜੀ, ਇੱਕ ਸਾਈਡ ਹਜੇ ਪੱਕੀ ਨਹੀਂ ਹੁੰਦੀ, ਤਾਂ ਕਰਕੇ ਥੋੜ੍ਹਾ ਜਿਹਾ ਹੋ ਜਾਂਦਾ। ਜ਼ਿਆਦਾ ਕੋਈ ਔਖੇ ਤਾਂ ਨਹੀਂ ਹੈਗੇ ਜੀ ਬਣਾਉਣੇ, ਬਣ ਜਾਂਦੇ ਨੇ।
ਸਾਉਣ ਦੇ ਵਿੱਚ ਕਹਿੰਦੇ ਆ ਜੀ ਬਣਾਉਣੇ ਚੰਗੇ ਹੁੰਦੇ ਨੇ, ਤਾਂ ਕਰਕੇ ਆਪਾਂ ਥੋੜ੍ਹੇ ਜਿਹੇ ਬਣਾ ਲਏ ਆ। ਬਹੁਤ ਭੈਣਾਂ ਨੇ ਤਾਂ ਬਣਾ ਲਏ ਨੇ, ਵੀਡੀਓ ਦੇਖਦੇ ਹਾਂ ਆਪਾਂ। ਮੇਰੇ ਵਰਗੀ ਕੋਈ ਜਿਹੜੀ ਲੇਟ ਹੋ ਗਈ, ਉਹ ਵੀ ਰਹਿੰਦੀ ਹੋਊ ਜੀ। ਹੁਣ ਤਾਂ ਸਾਉਣ ਵੀ ਲਵੇ ਲੱਗ ਗਿਆ ਜੀ, 10 ਕੁ ਸਾਉਣ ਰਹਿ ਗਿਆ ਹੋਊਗਾ। ਅੱਜ 5 ਤਰੀਕ ਹੋ ਗਈ ਜੀ, 16 ਦੀ ਸੰਗਰਾਂਦ ਹੋਊਗੀ, 10 ਹੀ ਰਹਿ ਗਿਆ ਜੀ। ਜਿੰਨਾ ਕੁ ਸਾਈਜ਼ ਬਣਾਉਣਾ ਆਪਾਂ ਇਹਦਾ ਛੋਟੇ ਵੱਡੇ ਜੀ, ਓਨਾ ਕੁ ਪਾ ਸਕਦੇ ਆਪਾਂ ਇਹ ਘੋਲ ਜਿਹੜਾ ਤਿਆਰ ਕਰਿਆ। ਛੋਟੇ ਬਣਾਉਣੇ ਆ ਤਾਂ ਘੱਟ ਪਾ ਲਓ, ਥੋੜ੍ਹੇ ਜਿਹੇ ਵੱਡੇ ਬਣਾਉਣੇ ਆ ਤਾਂ ਵੱਧ ਪੈ ਜੂਗਾ ਜੀ। ਤੇਲ 'ਚ, ਘਿਓ 'ਚ, ਜਿਹੜੀ ਚੀਜ਼ ਦੇ ਵਿੱਚ ਵੀ ਆਪਾਂ ਨੂੰ ਇਹ ਵਧੀਆ ਲੱਗਦੇ ਨੇ, ਆਪਾਂ ਬਣਾ ਸਕਦੇ ਹਾਂ। ਇਹ ਝਾਰਨੀ 'ਚ ਆਪਾਂ ਤਾਂ ਰੱਖ ਦਿੰਦੇ ਹਾਂ ਜੀ, ਐਕਸਟਰਾ ਤੇਲ ਆ ਜਿਹੜਾ ਉਹ ਨਿਕਲ ਜੂਗਾ। ਇਹ ਥੋੜ੍ਹਾ ਜਿਹਾ ਖਿੰਡ ਗਿਆ ਜੀ, ਪਾਉਣ ਲੱਗੇ ਹੱਥ ਹਿੱਲ ਗਿਆ ਮੇਰਾ ਥੋੜ੍ਹਾ ਜਿਹਾ, ਕੜਛੀ ਨਾ ਇੱਧਰ ਉੱਧਰ ਹੋ ਗਈ, ਉਹਦੇ ਨਾਲ ਹੀ ਹਿੱਲ ਗਿਆ। ਜਿਹੜੀਆਂ ਭੈਣਾਂ ਰਹਿ ਗਈਆਂ ਜੀ ਬਣਾਉਣ ਤੋਂ, ਉਹ ਵੀ ਜ਼ਰੂਰ ਟਰਾਈ ਕਰਿਓ, ਮਾਲ ਪੂੜੇ ਜਾਂ ਤਵੇ ਵਾਲੇ ਪੂੜੇ। ਲਓ ਜੀ, ਆਪਾਂ ਸਾਰੇ ਬਣਾ ਕੇ ਤਿਆਰ ਕਰ ਲਾਂਗੇ ਇਹ। ਜੇ ਆਪਾਂ ਸਾਰਿਆਂ ਦੀ ਵੀਡੀਓ ਬਣਾਉਣ ਲੱਗੇ ਤਾਂ ਬਹੁਤ ਲੰਬੀ ਹੋ ਜੂਗੀ ਜੀ ਜ਼ਿਆਦਾ। ਬਣਾ ਲਈਏ ਆਪਾਂ, ਫਿਰ ਦਿਖਾਉਂਦੇ ਹਾਂ ਤੁਹਾਨੂੰ।
ਇਹ ਬਣਾ ਲਏ ਜੀ ਆਪਾਂ ਸਾਰੇ ਪੂੜੇ। ਇੰਨੇ ਕੁ ਬਣਾਏ ਨੇ, ਜ਼ਿਆਦਾ ਨਹੀਂ ਬਣਾਏ ਹੈਗੇ। ਇੱਧਰ ਗੈਸ ਆਪਾਂ ਬੰਦ ਕਰ ਦਿੱਤਾ। ਥੋੜਾ ਹੀ ਤੇਲ ਲੱਗਿਆ ਜੀ, ਇੰਨਾ ਜ਼ਿਆਦਾ ਨਹੀਂ ਲੱਗਦਾ। ਪੂੜੇ ਆਪਣੇ ਤਿਆਰ ਨੇ ਜੀ ਬਣ ਕੇ। ਤੇ ਇਹ ਖੀਰ ਆ ਜੀ ਆਪਣੀ ਸਾਉਣ ਸਪੈਸ਼ਲ ਡਿਸ਼। ਮਾਲ ਪੂੜੇ ਆਪਾਂ ਵੀ ਬਣਾ ਲਈ ਜੀ। ਇਹ ਪਾ ਲਾਂਗੇ ਜੀ ਆਪਾਂ ਬਦਾਮ। ਠੰਡੀ ਖੀਰ ਹੈ ਜੀ, ਫਰਿੱਜ ਵਾਲੀ। ਲਓ ਜੀ, ਖੀਰ ਪੂੜੇ ਆਪਣੇ ਬਣ ਕੇ ਤਿਆਰ ਨੇ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜਿਹੜੇ ਚੈਨਲ ਤੇ ਪਹਿਲੀ ਵਾਰੀ ਆਏ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।